ਚਿੱਟੇ ਸੂਟ ਦੇ ਵਿੱਚ ਇਹ ਲੇਡੀਜ਼ ਆਈ ਹੈ ਜੀ, ਵਕੀਲ ਨੂੰ ਨਾਲ ਲੈ ਕੇ ਆਈ ਹੈ ਕਿ ਤੁਹਾਡੀਆਂ ਸੀਲਾਂ ਖੁੱਲ ਜਾਣੀਆਂ ਆ, ਸਾਈਨ ਕਰਵਾ ਕੇ ਲੈ ਕੇ ਗਈ ਹੈ, ਤੁਹਾਡਾ ਸਾਰਾ ਕੰਮ ਹੋ ਗਿਆ। ਪਹਿਲਾਂ ਫਰਦ ਦਿੱਤਾ ਦਸ ਲੱਖ ਰੁਪਏ ਦੀ, ਉਹ ਜਿਹੜੀ ਤੁਹਾਡੀ ਰਜਿਸਟਰੀ ਹੋ ਗਈ। ਉਸ ਤੋਂ ਬਾਅਦ ਕਹਿੰਦੀ ਜੀ ਇਹ ਤੁਹਾਡਾ ਕਾਰਪੋਰੇਸ਼ਨ ਦਾ ਕੰਮ ਹੋ ਗਿਆ, ਤੁਸੀਂ ਟੈਨਸ਼ਨ ਫਰੀ ਰਹੋ।
ਫਿਰ ਮੈਂ ਇਹਨਾਂ ਨੂੰ ਇੱਕ ਵਕੀਲ ਕਰਕੇ ਦਿੱਤਾ ਇਹਨਾਂ ਨੂੰ।
ਅੱਛਾ ਜੀ।
ਮੈਂ ਕਿਹਾ ਤੁਸੀਂ ਸਟੇ ਲੈ ਲਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਮੈਂ ਕਿਹਾ ਮੈਂ ਇਹਨਾਂ ਨਾਲ ਜਾਂਦੀ ਰਹੀ, ਇੱਕ ਮਹੀਨਾ ਤੱਕ ਇਹਨਾਂ ਨਾਲ ਜਾਂਦੀ ਰਹੀ ਮੈਂ। ਇਹ ਕਹਿੰਦੇ ਸਾਡੀਆਂ ਸੀਲਾਂ ਖੁਲਾਓ, ਮੈਂ ਕਿਹਾ ਮੈਂ ਨਹੀਂ ਖੁਲਾ ਸਕਦੀ।
ਜੀ।
ਸਰਕਾਰੀ ਕੰਮ ਕਰਵਾਨੀ ਆ ਮੈਂ, ਮੈਂ ਐਮ ਸੀ ਐਲ ਦੇ ਵਿੱਚ ਵੀ ਸਾਰੇ ਕੰਮ ਕਰਵਾਨੀ ਆ।
ਜੀ।
ਤੁਹਾਡਾ ਜੁਰਮਾਨਾ ਚਾਰ ਪੰਜ ਲੱਖ ਰੁਪਏ ਹੈਗਾ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਬਾਹਰ, ਮੈਂ ਦੋ ਲੱਖ ਰੁਪਏ ਦੇ ਵਿੱਚ ਤੁਹਾਡਾ ਕੰਮ ਕਰਵਾ ਦਾਂਗੀ। ਤਿੰਨ ਲੱਖ ਰੁਪਏ ਹੋਰ ਲੈ ਗਈ ਹੈ, ਕਹਿੰਦੀ ਤੁਹਾਡੀ ਬਲਡੋਜ਼ਰ ਚੱਲਣਾ ਹੈ, ਤੁਹਾਡੀ ਮਹੱਲੇ 'ਚ ਬੇਇੱਜ਼ਤੀ ਹੋਊਗੀ, ਇੱਦਾਂ ਉੱਦਾਂ ਕਰਕੇ ਤਿੰਨ ਲੱਖ ਰੁਪਏ ਲੈ ਗਈ। ਬ੍ਰਦਰ ਦੀ ਤਬੀਅਤ ਖਰਾਬ ਸੀ, ਘਰਦਿਆਂ ਕੋਲੋਂ ਬੱਚਿਆਂ ਦੇ ਕੋਲੋਂ ਲੈਂਦੀ ਰਹੀ। ਘਰ ਦੀ ਇਹਦੀਆਂ ਸਾਰੀਆਂ ਵੀਡੀਓ ਹੈਗੀਆਂ, ਜਿਹੜੀ ਘਰੇ ਆਂਦੀ ਸੀਗੀ, ਬਾਹਰ-ਬਾਹਰ ਜਾਂਦੀ ਸੀਗੀ, ਕਮਰੇ ਦੇ ਅੰਦਰ ਪੈਸੇ ਫੜਦੀ ਸੀ, ਕੈਮਰੇ 'ਚ ਨਹੀਂ ਫੜਦੀ ਸੀ, ਲਿਫਾਫਾ ਚੁੰਨੀ 'ਚੋਂ ਲੈ ਕੇ ਆ ਜਾਂਦੀ ਦੀ, ਇਹਦੀ ਸਾਰੀ ਵੀਡੀਓ ਹੈਗੀ ਹੈ। ਬਾਅਦ 'ਚੋਂ ਸਾਨੂੰ ਪਤਾ ਲੱਗਿਆ ਕਿ ਇਹਨੇ ਕਾਰਪੋਰੇਸ਼ਨ ਦੇ ਖਿਲਾਫ ਹੀ ਸਾਡੇ ਤੋਂ ਉਹ ਕਰਵਾਤਾ ਹੈ, ਮੁਕੱਦਮਾ ਕਰਵਾਤਾ ਕਿ ਇਹ ਕਾਰਪੋਰੇਸ਼ਨ ਨਹੀਂ ਇਹਨਾਂ ਦਾ ਖੋਲ੍ਹਦੀ ਪਈ। ਕੋਰਟ ਦੇ ਵਿੱਚ ਇਹਨੇ ਕੇਸ ਲਗਵਾਤਾ, ਪੱਚੀ ਹਜ਼ਾਰ ਰੁਪਏ ਉਹ ਵਕੀਲ ਨੂੰ ਵੀ ਅਲੱਗ ਦਵਾਇਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਉੱਥੇ ਸਭ ਨੂੰ ਇਹ ਵੰਡਵਾਉਂਦੀ ਰਹੀ, ਕਹਿੰਦੀ ਤੁਹਾਡਾ ਕੰਮ ਹੋ ਜਾਊਗਾ, ਕੰਮ ਹੋ ਜਾਊਗਾ। ਇਹਨਾਂ ਨੂੰ ਕਹਿੰਦੀ ਤੁਹਾਡੀ ਤੀਹ ਪੈਂਤੀ ਲੱਖ ਦੀ ਜਗ੍ਹਾ ਹੈ, ਅੰਦਰ ਖਾਤੇ ਮੈਨੂੰ ਦਸ ਲੱਖ ਰੁਪਏ ਦੇ ਦਿਓ, ਮੈਂ ਤੁਹਾਡੀ ਉਹ ਵੀ ਕਰਾ ਦੂੰਗੀ। ਇਹਨਾਂ ਨੇ ਦਸ ਲੱਖ ਹੋਰ ਦੇਤਾ, ਤਿੰਨ ਲੱਖ, ਦੋ ਲੱਖ, ਪੰਦਰਾਂ ਲੱਖ ਰੁਪਏ ਟੋਟਲ ਦੇਤਾ। ਡੇਢ ਮਹੀਨੇ ਤੋਂ ਕੰਮ ਕੁਛ ਨਹੀਂ ਹੋ ਰਿਹਾ ਜੀ।
ਤੁਸੀਂ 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 ਉਹਨਾਂ ਵੱਲੋਂ ਕਿਹਾ ਜਾਂਦਾ ਮੈਂ ਤਾਂ ਕੋਈ ਪੈਸੇ ਲਿੱਤੇ ਨਹੀਂ ਗੇ। ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ, ਸਾਰੇ ਪ੍ਰੂਫ ਹੈ ਤੁਹਾਡੇ ਕੋਲ?
ਪੈਸੇ ਸਰ ਜੀ ਸਾਡੇ ਕੋਲ ਪ੍ਰੂਫ ਹੈਗੇ ਆ, ਰਿਕਾਰਡਿੰਗਾਂ ਦੇ ਪ੍ਰੂਫ ਹੈਗੇ ਆ ਕਿ ਇਹ ਕਹਿੰਦੀ ਮੈਂ ਤੁਹਾਡਾ ਹੀ ਕੰਮ ਕਰਾ ਰਹੀ ਹਾਂ ਡੇਢ ਮਹੀਨੇ ਤੋਂ।
ਇਹਨਾਂ ਨੇ ਸਾਡੇ ਤੇ ਆ ਕੇ ਪਰਸੋਂ ਅਟੈਕ ਕੀਤਾ, ਹਮਲਾ ਕੀਤਾ ਇਹਨਾਂ ਨੇ।
ਅੱਛਾ ਜੀ।
ਤੁਹਾਨੂੰ ਵੀਡੀਓ ਸਾਡੇ ਘਰ ਆ ਕੇ, ਸਾਨੂੰ ਘਰ ਆ ਕੇ।
ਕਿੱਥੇ ਕੀਤਾ ਹਮਲਾ ਜੀ? ਅੱਛਾ ਜੀ। ਉਹਦੀ ਕੋਈ ਸੀਸੀਟੀਵੀ ਵਗੈਰਾ ਹੈਗੀ, ਕੋਈ ਪ੍ਰੂਫ ਵਗੈਰਾ ਹੈ?
ਹਾਂਜੀ, ਮੇਰੇ ਕੋਲ ਵੀਡੀਓ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ। ਅੱਜ ਇੱਕ ਕਾਕੋਵਾਲ ਰੋਡ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਨੇ ਚਾਰ ਪੰਜ ਵਿਅਕਤੀਆਂ ਨੂੰ ਆਪਣਾ ਠੱਗੀ ਠੋਰੀ ਦਾ ਸ਼ਿਕਾਰ ਬਣਾਇਆ ਵਾ। ਇਹ ਤਸਵੀਰਾਂ, ਮੈਂ ਇਸ ਵਕਤ ਮੌਜੂਦ ਹਾਂ ਉਸ ਮਹੱਲੇ ਦੇ ਵਿੱਚ, ਜਿੱਥੇ ਕਿ ਸਾਰੇ ਇਕੱਠੇ ਲੋਕ ਹੋ ਕੇ ਜਿਨ੍ਹਾਂ ਦੇ ਪੈਸੇ ਨੇ, ਉਹ ਉੱਥੇ ਉਸ ਮਹਿਲਾ ਦੇ ਘਰ ਦੇ ਬਾਹਰ ਧਰਨਾ ਦਿੱਤਾ। ਧਰਨਾ ਦੇਣ ਤੋਂ ਬਾਅਦ ਉਸ ਮਹਿਲਾ ਨੂੰ ਘਰੋਂ ਬਾਹਰ ਬੁਲਾ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਹਿਲਾ ਦੇ ਵੱਲੋਂ ਬਾਹਰ ਨਹੀਂ ਆਇਆ ਗਿਆ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਹੈ ਕੀ ਹੈ, ਕਿੰਨੇ ਲੱਖ ਦੀ ਠੱਗੀ ਹੋਈ ਹੈ, ਕਿੰਨੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਵਾ। ਪੂਰਾ ਮਾਮਲਾ ਦੱਸੋ, ਪੂਰਾ ਸ਼ੁਰੂਆਤ ਇੱਕ ਤੋਂ ਅ, ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਦੱਸੋ।
ਮਾਮਲਾ ਸਰ ਇਹ ਹੈ ਕਿ ਬ੍ਰਦਰ ਨੇ ਸਾਡੇ ਨਾ ਉਹ ਬਣਾਏ ਸੀਗੇ ਕੁਆਟਰ ਵਗੈਰਾ, ਫੈਕਟਰੀ ਵਾਲੀ ਜਗ੍ਹਾ 'ਤੇ ਨਾ ਕੁਆਟਰ ਵਗੈਰਾ ਬਣਾਤੇ ਸੀਗੇ, ਨੂਰਵਾਲਾ ਰੋਡ ਨੀਅਰ ਸਬਜ਼ੀ ਮੰਡੀ ਦੇ ਕੋਲ।
ਕਿਹੜੀ ਜਗ੍ਹਾ ਸੀਗੀ ਉਹ? ਹੂੰ ਠੀਕ ਹੈ ਜੀ।
ਉੱਥੇ ਮੁਹੱਲੇ ਵਾਲਿਆਂ ਨੂੰ ਇਤਰਾਜ਼ ਹੋਇਆ ਕਿ ਜਿਵੇਂ ਇੱਥੇ ਕੁਆਟਰ ਨਾ ਬਣਨ, ਇੱਥੇ ਪੀਜੀ ਵਗੈਰਾ ਬਣਾ ਦਿਓ ਜਾਂ ਇੱਥੇ ਹਾਲ ਵਗੈਰਾ ਬਣਾ ਦਿਓ।
ਠੀਕ ਹੈ ਜੀ।
ਉਹਨਾਂ ਨੇ ਸ਼ਿਕਾਇਤ ਕੀਤੀ ਕਾਰਪੋਰੇਸ਼ਨ ਤੋਂ, ਸੀਲ ਕਰਵਾਤਾ ਜੀ।
ਜੀ।
ਉਸ ਤੋਂ ਬਾਅਦ ਇਹ ਲੇਡੀਜ਼ ਦੋ ਚਾਰ ਦਿਨ ਬਾਅਦ ਗਲੀ ਦੇ ਵਿੱਚੋਂ ਨਿਕਲ ਕੇ ਆਈ, ਇਹਨਾਂ ਨੂੰ ਪੁੱਛਣ ਲੱਗ ਗਈ ਕਿ ਤੁਹਾਡੇ ਇੱਥੇ ਕਾਹਦੀ ਸੀਲ ਲੱਗੀ ਹੈ ਜੀ ਇਹ ਉਹ।
ਜੀ।
ਉਸ ਤੋਂ ਬਾਅਦ ਇਹਨੇ ਕਿਹਾ ਕਿ ਮੈਂ ਨਾ ਇਹੀ ਇਹੀ ਕੰਮ ਵਗੈਰਾ ਕਰਵਾਨੀ ਆ, ਸਰਕਾਰੀ ਕੰਮ ਕਰਵਾਨੀ ਆ ਮੈਂ, ਮੈਂ ਐਮ ਸੀ ਐਲ ਦੇ ਵਿੱਚ ਵੀ ਸਾਰੇ ਕੰਮ ਕਰਵਾਨੀ ਆ ਉੱਥੇ ਇਹਨੇ ਕਿਹਾ ਕਿ ਮੈਂ ਤੁਹਾਡਾ ਕਾਰਪੋਰੇਸ਼ਨ ਤੋਂ ਸੀਲ ਖਲਵਾ ਦਿੰਨੀ ਆ, ਤੁਹਾਡਾ ਜੁਰਮਾਨਾ ਚਾਰ ਪੰਜ ਲੱਖ ਰੁਪਏ ਹੈਗਾ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਬਾਹਰ, ਮੈਂ ਦੋ ਲੱਖ ਰੁਪਏ ਦੇ ਵਿੱਚ ਤੁਹਾਡਾ ਕੰਮ ਕਰਵਾ ਦਾਂਗੀ।
ਜੀ।
ਪਹਿਲਾਂ ਇਹ ਦੋ ਲੱਖ ਰੁਪਏ ਲੈ ਗਈ ਸੀਲ ਦੇ ਚੱਕਰ ਦੇ ਵਿੱਚ।
ਜੀ।
ਦਸ ਕੁ ਦਿਨ ਸੀਲ ਨਹੀਂ ਖੁੱਲੀ। ਇਹਨਾਂ ਨੇ ਪੁੱਛਿਆ, ਆਂਟੀ ਜੀ ਸਾਡੀ ਸੀਲ ਕਿਉਂ ਨਹੀਂ ਖੁੱਲ ਰਹੀ? ਬਾਰ-ਬਾਰ ਪੁੱਛਣ ਤੇ ਇਹ ਕਹਿੰਦੀ ਮੈਂ ਕਾਰਪੋਰੇਸ਼ਨ ਦਫ਼ਤਰ ਦੁਬਾਰਾ ਜਾ ਕੇ ਆਨੀ ਆ। ਉੱਥੇ ਜਾ ਕੇ ਇਹ ਏਡੀਪੀ ਸਾਹਿਬ ਦੀਆਂ ਮਿੰਨਤਾਂ ਕਰਦੀ ਸੀਗੀ, ਏਟੀਪੀ ਸਾਹਿਬ ਦੀਆਂ ਮਿੰਨਤਾਂ ਕਰਦੀ ਸੀਗੀ ਕਿ ਇਹਨਾਂ ਦੀ ਖੋਲ ਦਿਓ, ਇਹਨਾਂ ਦੀ ਖੋਲ ਦਿਓ। ਅਗਲੇ ਕਹਿੰਦੇ ਜੀ ਤੂੰ ਕੌਣ ਹੈ? ਕਹਿੰਦੀ ਮੈਂ ਇੱਦਾਂ ਇੱਦਾਂ ਕਾਰਪੋਰੇਸ਼ਨ ਦੀ ਆ ਜੀ। ਉਹਨਾਂ ਨੇ ਇਹਦੀ ਵੀ ਨਹੀਂ ਮੰਨੀ। ਉਸ ਤੋਂ ਬਾਅਦ ਇਹਨੇ ਸਾਨੂੰ ਆ ਕੇ ਘਰੇ ਆ ਕੇ ਕਹਿੰਦੀ ਕਿ ਤਿੰਨ ਲੱਖ ਰੁਪਏ ਹੋਰ ਦੇ ਦਿਓ, ਤੁਹਾਡੇ ਇੱਥੇ ਬਲਡੋਜ਼ਰ ਚੱਲਣਾ ਹੈ। ਮੈਂ ਹੁਣੇ ਪਤਾ ਕਰਕੇ ਆਈ ਹਾਂ। ਉਸ ਚੱਕਰ ਦੇ ਵਿੱਚ ਤਿੰਨ ਲੱਖ ਰੁਪਏ ਹੋਰ ਲੈ ਗਈ ਹੈ। ਕਹਿੰਦੀ ਤੁਹਾਡੀ ਬਲਡੋਜ਼ਰ ਚੱਲਣਾ ਹੈ, ਤੁਹਾਡੀ ਮਹੱਲੇ 'ਚ ਬੇਇੱਜ਼ਤੀ ਹੋਊਗੀ, ਇੱਦਾਂ ਉੱਦਾਂ ਕਰਕੇ ਤਿੰਨ ਲੱਖ ਰੁਪਏ ਲੈ ਗਈ। ਬ੍ਰਦਰ ਦੀ ਤਬੀਅਤ ਖਰਾਬ ਸੀ, ਘਰਦਿਆਂ ਕੋਲੋਂ ਬੱਚਿਆਂ ਦੇ ਕੋਲੋਂ ਲੈਂਦੀ ਰਹੀ। ਘਰ ਦੀ ਇਹਦੀਆਂ ਸਾਰੀਆਂ ਵੀਡੀਓ ਹੈਗੀਆਂ, ਜਿਹੜੀ ਘਰੇ ਆਂਦੀ ਸੀਗੀ, ਬਾਰ-ਬਾਰ ਜਾਂਦੀ ਸੀਗੀ, ਕਮਰੇ ਦੇ ਅੰਦਰ ਪੈਸੇ ਫੜਦੀ ਸੀ, ਕੈਮਰੇ 'ਚ ਨਹੀਂ ਫੜਦੀ ਸੀ, ਲਿਫਾਫਾ ਚੁੰਨੀ ਚੋਂ ਲੈ ਕੇ ਆ ਜਾਂਦੀ ਦੀ, ਇਹਦੀ ਸਾਰੀ ਵੀਡੀਓ ਹੈਗੀ ਹੈ, ਫੋਨ ਦੀ ਇਹਦੀਆਂ ਰਿਕਾਰਡਿੰਗਾਂ ਹੈਗੀਆਂ। ਮੈਂ ਕਾਰਪੋਰੇਸ਼ਨ 'ਚ ਹੀ ਬੈਠੀ ਹਾਂ, ਤੁਹਾਡਾ ਕੰਮ ਕਰਾ ਰਹੀ ਹਾਂ, ਮੈਂ ਤਹਿਸੀਲ 'ਚ ਬੈਠੀ ਹਾਂ, ਤੁਹਾਡਾ ਕੰਮ ਕਰਾ ਰਹੀ ਹਾਂ, ਮੈਨੂੰ ਫੋਨ ਨਾ ਕਰੋ, ਵੀਡੀਓ ਕਾਲ ਕਰਕੇ ਦੇਖ ਲਓ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਰਕਾਰੀ ਦਬਕੇ ਤੁਹਾਨੂੰ ਦਿੱਤੇ ਜਾਂਦੇ ਸੀਗੇ, ਕਿ ਸਰਕਾਰੀ ਦਬਕੇ ਦੇ ਉੱਤੇ, ਸ਼ਹਿ ਦੇ ਉੱਤੇ ਤੁਹਾਡੇ ਕੋਲ ਪੈਸੇ ਦੱਬੇ ਜਾ ਰਹੇ?
ਮੰਮਾ ਦੇ ਨਾਂ ਤੇ ਪ੍ਰਾਪਰਟੀ ਹੈ। ਦੋ ਵਾਰ ਇਹਨਾਂ ਨੂੰ ਕਚਹਿਰੀਆਂ ਦੇ ਵਿੱਚ ਲੈ ਗਈ, ਵ- ਮ- ਨੀਲਮ ਰਾਣੀ ਮੰਮਾ ਨੂੰ ਲੈ ਗਈ ਦੋ ਵਾਰ।
ਇੱਕ ਮਿੰਟ ਇੱਧਰ ਆਓ ਜੀ।
ਕੀ ਦੋ ਵਾਰੀ ਇਹਨਾਂ ਨੂੰ ਕਚਹਿਰੀ ਲੈ ਗਈ ਕਿ ਤੁਹਾਡੇ ਸਾਈਨ ਹੋਣੇ ਆ। ਬਾਅਦ ਚੋਂ ਸਾਨੂੰ ਪਤਾ ਲੱਗਿਆ ਕਿ ਇਹਨੇ ਕਾਰਪੋਰੇਸ਼ਨ ਦੇ ਖਿਲਾਫ ਹੀ ਸਾਡੇ ਤੋਂ ਉਹ ਕਰਵਾਤਾ ਹੈ, ਮੁਕੱਦਮਾ ਕਰਵਾਤਾ ਕਿ ਇਹ ਕਾਰਪੋਰੇਸ਼ਨ ਨਹੀਂ ਇਹਨਾਂ ਦਾ ਖੋਲਦੀ ਪਈ। ਕੋਰਟ ਦੇ ਵਿੱਚ ਇਹਨੇ ਕੇਸ ਲਗਵਾਤਾ, ਪੱਚੀ ਹਜ਼ਾਰ ਰੁਪਏ ਉਹ ਵਕੀਲ ਨੂੰ ਵੀ ਅਲੱਗ ਦਵਾਇਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਉੱਥੇ ਸਭ ਨੂੰ ਇਹ ਵੰਡਵਾਉਂਦੀ ਰਹੀ, ਕਹਿੰਦੀ ਤੁਹਾਡਾ ਕੰਮ ਹੋ ਜਾਊਗਾ, ਕੰਮ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਪਤਾ ਲੱਗਿਆ ਕਿ ਤੁਹਾਡੀ ਕੋਈ ਦੋ ਚਾਰ ਫੁੱਟ ਫਰੰਟ ਵੱਧ ਹੈ, ਤੁਹਾਡੀ ਸੌ ਗਜ ਜਗ੍ਹਾ ਵੱਧ ਹੈ। ਇਹਨਾਂ ਨੂੰ ਕਹਿੰਦੀ ਤੁਹਾਡੀ ਤੀਹ ਪੈਂਤੀ ਲੱਖ ਦੀ ਜਗ੍ਹਾ ਹੈ, ਅੰਦਰ ਖਾਤੇ ਮੈਨੂੰ ਦਸ ਲੱਖ ਰੁਪਏ ਦੇ ਦਿਓ, ਮੈਂ ਤੁਹਾਡੀ ਉਹ ਵੀ ਕਰਾ ਦੂੰਗੀ। ਇਹਨਾਂ ਨੇ ਦਸ ਲੱਖ ਹੋਰ ਦੇਤਾ, ਤਿੰਨ ਲੱਖ, ਦੋ ਲੱਖ, ਪੰਦਰਾਂ ਲੱਖ ਰੁਪਏ ਟੋਟਲ ਦੇਤਾ। ਡੇਢ ਮਹੀਨੇ ਤੋਂ ਕੰਮ ਕੁਝ ਨਹੀਂ ਹੋ ਰਿਹਾ ਸੀ।
ਤੁਸੀਂ ਕਿਉਂ ਦਿੱਤਾ? ਤੁਹਾਨੂੰ ਇਹਦੀ ਇਨਕੁਆਇਰੀ ਨਹੀਂ ਕਢਾਈ ਮੈਡਮ ਦੀ?
ਇਹਦੀ ਸਰ ਇਨਕੁਆਇਰੀ ਕੀ, ਇਹਨੇ ਘਰੇ ਆ ਕੇ ਬਾਬਾ ਜੀ ਦੇ ਨਾਲ ਫੋਟੋਆਂ ਦਿਖਾਈਆਂ, ਸੰਜੇ ਤਲਵਾਰ ਸਾਹਿਬ ਨਾਲ ਫੋਟੋਆਂ ਦਿਖਾਈਆਂ
ਕਿ ਧਰਮ ਦੇ ਸ਼ਹਿ ਦੇ ਉੱਤੇ ਵੀ ਤੁਹਾਨੂੰ
ਦੇ ਉੱਤੇ ਕਹਿੰਦੀ ਮੈਂ ਕਾਰਪੋਰੇਸ਼ਨ ਦੇ ਹਾਂ, ਘਰੇ ਮੇਰੇ ਝੰਡੇ ਲੱਗੇ ਹੋਏ ਆ ਉਹਦੇ ਕਾਂਗਰਸ ਦੇ।
ਝੰਡੇ ਝੰਡੇ ਲੱਗਣ ਨਾਲ ਕੀ ਕੀ ਨੇਤਾ ਬਣ ਜਾਂਦਾ ਕੋਈ?
ਮੈਂ ਉਹਨਾਂ ਦੇ ਨਾਲ ਘੁੰਮਦੀ ਨੇ ਸਾਨੂੰ ਵੀਡੀਓ ਹੀ ਇਹੋ ਜਿਹੀਆਂ ਦਿਖਾਈਆਂ, ਬੱਚਿਆਂ ਇਹਨਾਂ ਨੂੰ ਦਿਖਾਈਆਂ, ਲੇਡੀਜ਼ਾਂ ਨੂੰ ਵੀਡੀਓ। ਇਤੋਂ ਇਹਨਾਂ ਨੂੰ ਬਲੈਕਮੇਲ ਕੀਤਾ ਕਿ ਤੁਸੀਂ ਆਪਣੇ ਚਾਚੂ ਨਾਲ, ਆਪਣੇ ਗਵਾਂਢੀਆਂ ਨਾਲ ਕਿਸੇ ਨਾਲ ਗੱਲ ਨਹੀਂ ਕਰਨੀ। ਅੰਦਰ ਕਮਰੇ ਦੇ ਵਿੱਚ ਪੈਸੇ ਲੈਂਦੀ ਰਹੀ ਹੈ, ਉਹਦੀਆਂ ਵੀ ਸਾਰੀਆਂ ਕਮਰੇ ਦੇ ਅੰਦਰ ਵੜੇ ਦੀਆਂ ਵੀਡੀਓ ਹੈਗੀਆਂ। ਉਸ ਚੱਕਰ ਦੇ ਵਿੱਚ ਇਹਨੇ ਸਾਰਾ ਕੰਮ ਬਲੈਕਮੇਲੀ ਦੇ ਨਾਲ ਸਕੈਮ ਕਰਦੀ ਹੈ ਲੋਕਾਂ ਦੇ ਨਾਲ। ਕਿਸੇ ਦਾ ਸੱਤ ਲੈ ਲਿਆ, ਢਾਈ ਸਾਢੇ ਸੱਤ ਲੈ ਲਿਆ, ਕੋਈ ਈ ਰਿਕਸ਼ਾ ਵਾਲੇ ਦਾ ਦੋ ਲੱਖ ਰੁਪਏ ਲੈ ਲਿਆ। ਇਹਦੇ ਖਿਲਾਫ ਆਪਾਂ ਸੀਪੀ ਸਾਹਿਬ ਨੂੰ ਕਹਿੰਨੇ ਆ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਕੋਈ ਹੋਰ ਨਾ ਅੱਗੇ ਤੋਂ ਫਸੇ ਤੇ ਸਾਡੇ ਜਿਹੜੇ ਬ੍ਰਦਰ ਦੀ ਤਬੀਅਤ ਖਰਾਬ ਹੈ, ਇਹਨਾਂ ਦੀ ਸੀਲ ਖੁੱਲੇ ਤੇ ਇਹਨਾਂ ਦੇ ਪੈਸੇ ਮੋੜ ਕੇ ਇਹਨਾਂ ਦਾ ਕੰਮ ਚਾਲੂ ਹੋਵੇ ਦੁਬਾਰਾ।
ਜਿਹੜੀ ਤੁਹਾਡੀ ਬਿਲਡਿੰਗ ਹੈ, ਉਹ ਬਿਲਡਿੰਗ ਢਾਹ ਦਿੱਤੀ ਗਈ ਹੈ ਜਾਂ ਕਾਰਪੋਰੇਸ਼ਨ ਵਾਲੀ ਬਚੀ
ਹੈਗੀ ਹੈ? ਬਿਲਡਿੰਗ ਹੈਗੀ ਹੈ ਸਰ, ਉਹਦੇ ਤੇ ਜੁਰਮਾਨਾ। ਇਹ ਉਹੀ ਕਹਿੰਦੀ ਰਹੀ ਕਿ ਤੁਸੀਂ ਮੈਂ ਤੁਹਾਡਾ ਖਲਵਾ ਦੂੰਗੀ, ਖਲਵਾ ਦੂੰਗੀ। ਇਹ ਡੇਢ ਮਹੀਨੇ ਤੋਂ ਉਹਦੇ ਮਗਰ ਲੱਗੇ ਰਹੇ। ਜਦ ਅੰਧ ਵਿਸ਼ਵਾਸ ਉਹਦੇ ਤੇ ਬਿਲਕੁਲ ਕਰਦੇ ਰਹੇ। ਪਰਸੋਂ ਉਹਦੇ ਇਹਨਾਂ ਨੇ ਮੈਨੂੰ ਜਦੋਂ ਗੱਲ ਦੱਸੀ, ਮੈਂ ਇਹਨਾਂ ਦੇ ਘਰ ਆਇਆ, ਆਂਟੀ ਜੀ ਨਹੀਂ ਮਿਲੇ। ਕਹਿੰਦੇ ਮੈਂ ਰਾਤੀ ਦਸ ਵਜੇ ਆ ਰਹੀ ਹਾਂ, ਤੁਸੀਂ ਚਲੇ ਜਾਓ। ਫਿਰ ਉਸ ਤੋਂ ਬਾਅਦ ਕਹਿੰਦੀ ਮੈਂ ਰਾਤੀ ਬਾਰਾਂ, ਮੇਰੇ ਨਾ ਕੋਈ ਹਸਪੀਟਲ ਦੇ ਵਿੱਚ ਐਡਮਿਟ ਨੇ, ਮੈਂ ਬਾਰਾਂ ਵਜੇ ਆਉਂਗੀ, ਇਹ ਮੈਂ ਬਾਰਾਂ ਵਜੇ ਆਉਂਗੀ, ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਕੱਲ ਮਿਲੂੰਗੀ। ਮੁੜ ਕੇ ਇਹਨੇ ਕਿਹਾ ਕਿ ਸਵੇਰੇ ਦਸ ਵਜੇ ਮੈਂ ਤੁਹਾਡੇ ਘਰੇ ਆ ਜਾਊਂਗੀ। ਸਵੇਰੇ ਮੈਂ ਦਸ ਵਜੇ ਫੈਕਟਰੀ ਜਾਣ ਤੋਂ ਪਹਿਲਾਂ ਇਹਨਾਂ ਦੇ ਘਰ ਆਇਆ। ਮੈਂ ਕਿਹਾ ਜੀ ਆਂਟੀ ਜੀ ਤੁਸੀਂ ਆਓ, ਮੈਂ ਕਿਹਾ ਤੁਸੀਂ ਆਓ। ਕਹਿੰਦੀ ਕਹਿੰਦੀ ਮੈਂ ਡੇਢ ਵਜੇ ਆਉਂਗੀ, ਮੈਨੂੰ ਬਾਰ-ਬਾਰ ਫੋਨ ਨਾ ਕਰੋ। ਫਿਰ ਅਸੀਂ ਡੇਢ ਵਜੇ ਫੋਨ ਕੀਤਾ, ਫਿਰ ਕਹਿੰਦੀ ਢਾਈ ਵਜੇ ਆਵਾਂਗੀ। ਇਹ ਢਾਈ ਵਜੇ ਵੀ ਜਦੋਂ ਨਹੀਂ ਆਈ, ਫਿਰ ਅਸੀਂ ਹਾਰ ਕੇ ਇਹਦੇ ਘਰ ਆਏ। ਜਿਹਨੇ ਆਪਣੇ ਪੈਸੇ ਲੈਣੇ ਹੁੰਦੇ, ਪਿਆਰ ਦੇ ਨਾਲ ਇਹਦੇ ਨਾਲ ਫੋਨ ਤੇ ਜੀ ਜੀ ਕਰਕੇ ਗੱਲ ਕੀਤੀ। ਸਾਨੂੰ ਇਹਦੇ ਬਾਰੇ ਕਿਸੇ ਨੇ ਦੱਸਤਾ ਸੀ ਕਿ ਤੁਸੀਂ ਜੇ ਮਾੜਾ ਜਿਹਾ ਵੀ ਔਖੇ ਹੋਏ ਜਾਂ ਭਾਰੇ ਹੋਏ, ਤੁਹਾਡੇ ਪੈਸੇ ਨਹੀਂ ਇਹਨੇ ਦੇਣੇ। ਇਹ ਬਹੁਤ ਗਲਤ ਜਨਾਨੀ ਹੈ, ਸਕੈਮ ਕਰਦੀ ਹੈ ਲੋਕਾਂ ਦੇ ਨਾਲ ਇਦਾਂ ਹੀ।
ਇਹ ਮੈਂ- ਅ, ਮੈਡਮ ਦੇ ਵੱਲੋਂ ਕਿਹਾ ਜਾ ਰਿਹਾ, ਜਿਹਦੇ ਵਿੱਚ ਠੱਗੀ ਕੀਤੀ ਲੱਖਾਂ ਦੀ ਤੁਹਾਡੇ ਨਾਲ, ਉਹਨਾਂ ਵੱਲੋਂ ਕਿਹਾ ਜਾ ਰਿਹਾ ਮੈਂ ਤਾਂ ਕੋਈ ਪੈਸੇ ਲਿੱਤੇ ਹੀ ਨਹੀਂਗੇ।
ਹਾਂਜੀ,
ਸਾਡੇ ਕੋਲ ਸਾਰੇ ਪ੍ਰੂਫ ਹੈ ਜੀ, ਸਾਰੇ ਪ੍ਰੂਫ ਹੈ ਸਾਡੇ ਕੋਲ ਜੀ।
ਪੈਸੇ ਸਰ ਜੀ ਸਾਡੇ ਕੋਲ ਪ੍ਰੂਫ ਹੈਗੇ ਆ, ਰਿਕਾਰਡਿੰਗਾਂ ਦੇ ਪ੍ਰੂਫ ਹੈਗੇ ਆ ਕਿ ਇਹ ਕਹਿੰਦੀ ਮੈਂ ਤੁਹਾਡਾ ਹੀ ਕੰਮ ਕਰਾ ਰਹੀ ਹਾਂ। ਡੇਢ ਮਹੀਨੇ ਤੋਂ ਸਾਨੂੰ ਕਚਹਿਰੀਆਂ 'ਚ ਲੈ ਕੇ ਰਹਿੰਦੀ ਰਹੀ ਸਾਡੇ ਨਾਂ ਤੇ। ਅਸੀਂ ਏਟੀਪੀ ਸਾਹਿਬ ਤੋਂ ਕੋਲ ਵੀ ਇਹ ਜਾਂਦੀ ਰਹੀ, ਏਟੀਪੀ ਸਾਹਿਬ ਕੋਲ ਵੀ ਜਾਂਦੀ ਰਹੀ, ਕਾਰਪੋਰੇਸ਼ਨ ਵਾਲਿਆਂ ਕੋਲ, ਸਾਰਿਆਂ ਕੋਲ ਜਾਂਦੀ ਰਹੀ। ਇਹ ਸਾਡਾ ਮਹੱਲਾ ਸਾਰਾ ਗਵਾਹ ਹੈ, ਸਾਡੇ ਘਰੇ ਆਂਦੀ ਸੀਗੀ ਡੇਢ ਮਹੀਨੇ ਤੋਂ। ਸਾਡੇ ਸਾਹਮਣੇ ਟੇਲਰ ਸਾਹਿਬ ਹੈਗੇ ਆ, ਉਹਨਾਂ ਦੇ ਸਾਹਮਣੇ ਪੈਸੇ ਦਿੱਤੇ, ਪਾਰਸ ਜੈਨ ਹੈਗੇ ਆ, ਉਹਨਾਂ ਦੇ ਸਾਹਮਣੇ ਪੈਸੇ ਦਿੱਤੇ, ਸਾਰਿਆਂ ਦੇ ਸਾਹਮਣੇ ਇਹਨੂੰ ਅਸੀਂ ਪੈਸੇ ਦਿੱਤੇ ਆ। ਇਹ ਪੈਸੇ ਅੰਦਰ ਜਾ ਕੇ ਫੜਦੀ ਸੀਗੀ ਤੇ ਉਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਨਹੀਂ ਇਹ ਕੰਮ ਕਰਦੀ ਸੀ।
ਕੋਈ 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 ਐਸਾ ਤੁਹਾਡੇ ਕੋਲ ਉਕਤਾ ਪ੍ਰੂਫ ਹੈਗਾ ਕਿ ਪੈਸੇ ਲੈ ਕੇ ਜਾਂਦੇ ਦੀ?
ਵੀਡੀਓ ਹੈਗੀ ਹੈ, ਵੀਡੀਓ ਹੈਗੀ ਹੈ। ਇਹ ਘਰ ਦੇ ਵਿੱਚੋਂ ਦੀ ਪੈਸੇ ਲੈ ਕੇ ਇਦਾਂ ਲਿਫਾਫੇ ਝੁੰਨੀ ਦੇ ਵਿੱਚੋਂ ਦੀ ਕਾਲੇ ਲਿਫਾਫੇ ਦੇ ਵਿੱਚ ਲੈ ਕੇ ਜਾਂਦੀ ਰਹੀ ਹੈ। ਇੱਕ ਇਹਨੇ ਸਾਨੂੰ ਨਕਲੀ ਫਰਦ ਵੀ ਬਣਵਾ ਕੇ ਦਿੱਤੀ ਹੈ, ਉਹ ਨਕਲੀ ਫਰਦ ਵੀ ਹੈਗੀ ਹੈ, ਨਕਲੀ ਫਰਦ ਦਿਖਾਓ।
ਉਹ ਉਹ ਹੈਗੀ ਤੁਹਾਡੇ ਕੋਲ?
ਦਿਖਾਉਂਦੇ ਜੀ।
ਤੋ ਬਿਲਕੁਲ ਇਹ ਤਸਵੀਰਾਂ ਜਿੱਥੇ ਕਿ ਇੱਕ ਮਹਿਲਾ ਦੇ ਵੱਲੋਂ ਲੱਖਾਂ ਦੀ ਠੱਗੀ ਕੀਤੀ ਗਈ, ਠੱਗੀ ਤੋਂ ਬਾਅਦ ਲਾਰੇ ਅੰਧ ਵਿਸ਼ਵਾਸ ਦਿੱਤਾ ਗਿਆ, ਸਮਾਜ ਦੇ ਧਰਮ ਦੇ ਮੁਤਾਬਿਕ ਵੀ ਤੇ
ਆਹ ਆਹ ਦੇਖੋ ਸਰ, ਇਹਨੇ ਸਾਨੂੰ
ਆਹ ਦੇਖੋ ਜੀ,
ਸਰਕਾਰੀ ਸ਼ਹਿ ਤੇ ਵੀ, ਜਿਹੜੇ ਕੀ ਹੈ ਡਰਾ ਧਮਕਾ ਕੇ ਪੰਦਰਾਂ ਤੋਂ ਵੀਹ ਲੱਖ ਰੁਪਇਆ ਠੱਗੇ ਗਏ ਤੇ ਹੋਰ ਵੀ ਲੋਕਾਂ ਦੇ ਵੱਲੋਂ ਸ- ਲੋਕਾਂ ਦੇ ਨਾਲ ਠੱਗੀ ਠਗੋਰੀ ਕੀਤੀ ਗਈ, ਸੱਤ ਲੱਖ ਦੀ ਹੋਰ ਠੱਗੀ ਤੇ ਹੋਰ ਤਮਾਮ ਲੋਕਾਂ ਦੇ ਨਾਲ ਠੱਗੀ।
ਨਕਲੀ ਫਰਦ ਦੇ ਕੇ ਗਈ ਹੈ
ਇਹ ਕੀ ਹੈ ਭਾਜੀ?
ਇਹ ਸਰ, ਇਹ ਸਾਨੂੰ ਨਕਲੀ ਫਰਦ ਦੇ ਕੇ ਗਈ ਹੈ ਕਿ ਤੁਹਾਡੇ ਨਾਮ ਤੇ ਉਹ ਰਜਿਸਟਰੀ ਹੋ ਚੁੱਕੀ ਹੈ, ਤੁਸੀਂ ਬਿਲਕੁਲ ਟੈਨਸ਼ਨ ਫਰੀ ਰਹੋ, ਹੁਣ ਤੁਹਾਡੀ ਸੀਲ ਵੀ ਖੁੱਲ ਜਾਣੀ ਹੈ।
ਇਹ ਪੁੱਠੀ।
ਵਕੀਲ ਸਾਹਿਬ ਨੂੰ ਉਹ ਪਰਸੋਂ ਚੌਥ ਦੀ ਵੀਡੀਓ ਹੈਗੀ, ਉਹ ਵੀਡੀਓ ਵੀ ਦਿਖਾ ਦਿਓ। ਵਕੀਲ ਸਾਹਿਬ ਨੂੰ ਘਰੇ ਲੈ ਕੇ ਆਈ ਹੈ, ਉਹਨਾਂ ਕੋਲ ਸਾਈਨ ਕਰਾਈ ਹੈ ਕਿ ਕੋ- ਤੁਹਾਡਾ ਹੋ ਗਿਆ ਕਿ ਤੁਹਾਡੀ ਪਰਸੋਂ ਸੀਲ ਖੁੱਲ ਜਾਣੀ ਹੈ।
ਅੱਛਾ, ਇਹ ਬੇ- ਇਹ ਕੀ ਹੈ? ਇਹ ਝੂਠਾ ਝੂਠੀ।
ਇਹ ਫਰਦ ਹੈ, ਉਹ ਦਿਖਾਣਾ ਉਹ ਵਾਲੀ ਉਹ ਨਿਧੀ, ਉਹ ਦਿਖਾਈ ਵੀਡੀਓ ਜਿਹੜੀ ਪਰਸੋਂ ਵਕੀਲ ਸਾਹਿਬ ਨੇ ਲੈ ਕੇ ਆਈ।
ਇਹ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਝੂਠੀ ਫਰਦ ਹੈ ਜਿਹੜੀ ਕਿ ਇਹ ਬਣਾ ਕੇ ਉਸ ਤੋਂ ਬਾਅਦ ਫੋਟੋ ਸ਼ੇਅਰ ਕਰਾ
ਆਹ ਦੇਖੋ ਜੀ,
ਆਹ ਦੇਖੋ ਜੀ,
ਕੇ ਇਸ ਬੰਦਿਆਂ ਨੂੰ ਠੱਗਿਆ ਗਿਆ।
ਆਹ ਸਾਡੇ ਘਰ ਦੀ ਵੀਡੀਓ
ਇਹ ਵੀਡੀਓ ਇਹ
ਆਹ ਦੇਖੋ,
ਜੀ,
ਵੀਡੀਓ ਵੀ ਇੱਕ ਸਾਹਮਣੇ ਆਈ ਹੈ, ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ।
ਆਹ ਘਰ ਦੀ ਵੀਡੀਓ ਆ, ਸ਼ਾਰਦਾ ਆਂਟੀ ਹੈ ਜੀ
ਆਹ ਦੇਖੋ ਜੀ,
ਇਹ ਦੇਖ ਸਕਦੇ ਹੋ ਇਹ ਜਿਹੜੀ ਚਿੱਟੀ।
ਆ ਵਕੀਲ ਦੇ ਨਾਲ
ਆਹ ਵਕੀਲ ਹੈ ਜੀ।
ਅੱਛਾ,
ਆ ਚਿੱਟੇ ਸੂਟ ਦੇ ਵਿੱਚ ਇਹ ਲੇਡੀਜ਼ ਆਈ ਹੈ ਜੀ, ਵਕੀਲ ਨੂੰ ਨਾਲ ਲੈ ਕੇ ਆਈ ਹੈ ਕਿ ਤੁਹਾਡੀਆਂ ਸੀਲਾਂ ਖੁੱਲ ਜਾਣੀਆਂ ਆ, ਸਾਈਨ ਕਰਵਾ ਕੇ ਲੈ ਕੇ ਗਈ ਹੈ, ਤੁਹਾਡਾ ਸਾਰਾ ਕੰਮ ਹੋ ਗਿਆ। ਪਹਿਲਾਂ ਫਰਦ ਦਿੱਤਾ ਦਸ ਲੱਖ ਰੁਪਏ ਦੀ, ਉਹ ਜਿਹੜੀ ਤੁਹਾਡੀ ਰਜਿਸਟਰੀ ਹੋ ਗਈ। ਉਸ ਤੋਂ ਬਾਅਦ ਕਹਿੰਦੀ ਜੀ ਇਹ ਤੁਹਾਡਾ ਕਾਰਪੋਰੇਸ਼ਨ ਦਾ ਕੰਮ ਹੋ ਗਿਆ, ਤੁਸੀਂ ਟੈਨਸ਼ਨ ਫਰੀ ਰਹੋ। ਇਹਨੂੰ ਫੋਨ ਕਰਦੇ ਸੀ,
ਬਾਬਾ ਜੀ ਜਿਹੜੇ ਜਿਹੜੇ ਬਾਬਾ ਜੀ ਨਾਲ ਫੋਟੋਆਂ ਖਿਚਵਾਈਆਂ, ਉਹ ਬਾਬਾ ਜੀ ਨੂੰ ਤੁਸੀਂ ਫੋਨ ਵਗੈਰਾ ਕੀਤਾ? ਇਹਨਾਂ ਨਾਲ ਸੰਬੰਧ ਹੈਗੇ ਉਹਨਾਂ ਦੇ ਨਾਲ?
ਹਾਂ, ਬਾਬਾ ਜੀ ਨੂੰ ਫੋਨ ਕੀਤਾ, ਬਾਬਾ ਜੀ ਨੇ ਅਮ, ਇਹਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਕਿੱਥੇ ਬਾਹਰ ਗਿਆ ਹੋਇਆ, ਸਰਸੇ ਗਿਆ ਹੋਇਆ ਜਾਂ ਕਿੱਥੇ, ਮੈਂ ਤੁਹਾਨੂੰ ਕੱਲ ਮਿਲਾਂਗਾ। ਉਹਨਾਂ ਦੇ ਅਸੀਂ ਦਫ਼ਤਰ ਵੀ ਗਏ ਸੀਗੇ ਇੱਕ ਵਾਰੀ, ਉਹਨਾਂ ਨੇ ਕਿਹਾ ਕਿ ਆ ਕੇ ਮੈਂ ਤੁਹਾਨੂੰ ਮਿਲਦਾ, ਮੈਂ ਉਹ ਪਹਿਲਾਂ ਉਹ ਦੂਸਰਿਆਂ ਨੇ ਵੀ ਗੱਲ ਸੁਣ ਲਵਾਂ।
ਬਾਬਾ ਕੋਈ ਕਾਉਂਸਲਰ ਵਗੈਰਾ ਸੀ?
ਅਸੀਂ ਬਾਬਾ ਸਾਹਿਬ ਕੌਂਸਲਰ ਨੇ। ਉਸ ਤੋਂ ਬਾਅਦ ਸਾਡੀ ਅਸੀਂ ਜਦੋਂ ਬਸਤੀ ਥਾਣੇ ਦੇ ਵਿੱਚ ਗਏ ਆ, ਕੱਲ ਤਿੰਨ ਵਜੇ ਦਾ ਸਾਨੂੰ ਟਾਈਮ ਮਿਲਿਆ, ਐਸਐਚਓ ਸਾਹਿਬ ਨੇ ਟਾਈਮ ਦਿੱਤਾ, ਉੱਥੇ ਵੀ ਨਹੀਂ ਇਹ ਲੇਡੀਜ਼ ਆਏ।
ਕੋਈ ਨੰਬਰ ਹੈਗਾ ਉਹਨਾਂ ਬਾਬਾ ਸਾਹਿਬ ਦਾ?
ਹੈਗਾ। ਉਸ ਤੋਂ ਬਾਅਦ ਪੰਜ ਵਜੇ ਵੀ ਉਹਨਾਂ ਨੂੰ ਫੋਨ ਕੀਤਾ, ਕੀ ਕਹਿੰਦੇ ਆ ਆਪਣੇ ਅੱਜ ਉਹਨਾਂ ਨੂੰ ਕੀ ਕਹਿੰਦੇ ਐਸਐਚਓ ਸਾਹਿਬ ਕਦੋਂ ਗਏ।
ਨੰਬਰ ਦਿਓ ਬਾਬਾ ਸਾਹਿਬ ਦਾ, ਇੱਕ ਮਿੰਟ, ਨੰਬਰ ਦਿਓ ਬਾਬਾ ਸਾਹਿਬ ਦਾ।
ਪੰਜ ਵਜੇ ਐਸਐਚਓ ਸਾਹਿਬ ਕੋ ਗਏ ਆ ਅੱਜ।
ਜਿਹੜੇ ਪਾਰਸ਼ਦ ਰਹੇ ਨੇ, ਕਿਹੜੇ ਪਾਰਟੀ ਦੇ ਪਾਰਸ਼ਦ ਨੇ?
ਨਹੀਂ ਬਾਬਾ ਜੀ ਦਾ। ਉਸ ਤੋਂ ਬਾਅਦ ਉਹ ਉਧਰ ਏਵਨ ਭਈਆ ਕੋ ਹੈਗਾ।
ਅੱਛਾ ਜੀ, ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਜੀ ਇਹਨੇ ਪੰਜ ਵਜੇ ਵੀ ਅੱਜ ਵੀ ਅੱਜ ਵੀ ਨਹੀਂ ਪਹੁੰਚੀ ਇਹ ਪੰਜ ਵਜੇ ਉੱਥੇ। ਕਹਿੰਦੀ ਬਾਬਾ ਕਹਿੰਦੀ ਮੈਂ ਬਾਬਾ ਜੀ ਦੇ ਨਾਲ ਆ ਰਹੀ ਹਾਂ, ਬਾਬਾ ਜੀ ਆਊਗੇ ਫਿਰ ਮੈਂ ਆਨੀ ਆ। ਫਿਰ ਅਸੀਂ ਇਹਨਾਂ ਦੇ ਦਫ਼ਤਰ ਗਏ, ਉਹ ਉੱਥੇ ਆਫਿਸ ਦੇ ਵਿੱਚ ਬੈਠੀ ਹੋਈ ਸੀਗੀ। ਜਦੋਂ ਅਸੀਂ ਬਾਬਾ ਜੀ ਦੇ ਆਫਿਸ ਬੈਠੀ ਹੋਈ ਸੀ ਮੌਕੇ ਤੇ, ਜਦੋਂ ਅਸੀਂ ਅੱਜ ਸਾਢੇ ਪੰਜ ਵਜੇ ਗਏ ਆ, ਅਸੀਂ ਇਹਨਾਂ ਦੇ ਉੱਥੇ ਗਏ ਆ, ਉਹਦੇ ਨਾਲ ਗੱਲ ਕੀਤੀ, ਉੱਥੇ ਸਾਡੇ ਨਾਲ ਬਹਿਸ ਕਰਨ ਲੱਗੀ। ਉੱਥੋਂ ਦੀ ਇਹ ਫਟਾਫਟ ਕੋਈ ਇਹਨੂੰ ਆਦਮੀ ਆਇਆ, ਇਹਨੇ ਫੋਨ ਕੀਤਾ, ਉਹ ਇਹਨੂੰ ਐਕਟਿਵਾ ਤੇ ਫਟਾਫਟ ਭਜਾ ਕੇ ਲੈ ਗਿਆ। ਹੁਣ
ਅੱਛਾ, ਇਹ ਇਹ ਕਦੋਂ ਦਾ ਸਾਰਾ ਸਿਲਸਿਲਾ ਚੱਲਦਾ ਪਿਆ?
ਇਹ ਸਰ ਡੇਢ ਮਹੀਨਾ ਪੁਰਾਣਾ ਸਿਲਸਿਲਾ, ਦੋ ਦੋ ਲੱਖ ਰੁਪਇਆ ਕਰਕੇ ਆ ਕਾਪੀ ਦੀਆਂ ਡਿਟੇਲਾਂ, ਕਾਲ ਡਿਟੇਲਾਂ ਤੋਂ ਚੈੱਕ ਕੀਤਾ ਜਾਵੇ।
ਡੇਢ ਮਹੀਨਾ ਪੁਰਾਣਾ।
ਉਸ ਦਿਨ ਇਹ ਕਹਿੰਦੀ ਸੀਗੀ ਕਿ ਮੈਂ ਆ ਰਹੀ ਹਾਂ ਪੈਸੇ ਲੈਣ। ਡੇਢ ਮਹੀਨੇ ਦੇ ਵਿੱਚ ਇਹਨੇ ਪੈਸੇ ਲਿੱਤੇ ਐ। ਐਂਡ ਦੇ ਵਿੱਚ ਜਦੋਂ ਇਹਨਾਂ ਕੋਲ ਦਸ ਸੋਨਾ ਇਹਨਾਂ ਨੇ ਗੋਲਡ ਵੇਚ ਕੇ ਸਾਰਾ ਦਿੱਤਾ ਹੈ ਕੁੜੀ ਦਾ, ਦਸ ਲੱਖ ਰੁਪਏ, ਜਦੋਂ ਇਹਨਾਂ ਕੋਲ ਪੈਸੇ ਖਤਮ ਹੋ ਗਏ ਤਾਂ ਇਹਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਮਾਮੂ ਕੋ, ਉਹਨਾਂ ਨੂੰ ਕਹਿੰਦੇ ਆਪਣੇ ਮਾਮੂ ਕੋ ਪੈਸੇ ਮੰਗਾਓ, ਤੁਹਾਡਾ ਕੰਮ ਨਹੀਂ ਤਾਂ ਵਿੱਚ ਹੀ ਅੜ ਜਾਣਾ, ਤੁਹਾਡਾ ਦਸ ਲੱਖ ਦਾ ਵੀ ਕੋਈ ਫਾਇਦਾ ਨਹੀਂ ਹੋਣਾ।
ਹੂੰ ਤੋ ਇਹ ਸਾਰੀ ਗੱਲਬਾਤ ਤੁਹਾਨੂੰ ਸੁਣਾ ਰਿਹਾ। ਹੋਰ ਵੀ ਜਿਹੜੇ ਠ- ਸ਼ਿਕਾਰ ਹੋਏ ਠੱਗੀ ਦਾ, ਹੋਰ ਕੌਣ ਨੇ?
ਸਾਨੂੰ ਸਾਨੂੰ ਸੀਪੀ ਸਾਹਿਬ ਅੱਗੇ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਰਿਕੁਐਸਟ। ਸਵਪਨ ਸ਼ਰਮਾ ਜੀ ਆਏ ਆ, ਸਾਰਿਆਂ ਨੇ ਕਿਹਾ ਕਿ ਬਹੁਤ ਤੁਹਾਡਾ ਇਹ ਸੁਣਨਗੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦੇ ਪੈਸੇ ਮੋੜਨ ਜਾਣ।
ਕਿਹੜੇ ਪਾਰਟੀ ਤੋਂ ਨੇ? ਕਿ ਰੋਸ ਹੈ ਤੇ ਗੁੱਸਾ ਹੈ ਕਿ ਮਲ- ਜਿਨ੍ਹਾਂ ਦੇ ਪੈਸੇ ਠੱਗੇ ਨੇ, ਕਿ, ਅ, ਕਮ- ਅ, ਮਿਹਨਤ ਦੇ ਨਾਲ ਕਮਾਈਆਂ ਕਮਾਈਆਂ ਨੇ, ਇੱਕ ਇੱਕ ਮਹਿਲਾ ਆਂਦੀ ਹੈ ਤੇ ਚ- ਚੰਦ ਕਦਮਾਂ ਦੇ ਵਿੱਚ ਉਹਨਾਂ ਨੂੰ ਬੇਵਕੂਫ ਬਣਾ ਕੇ ਲੱਖਾਂ ਦੀ ਠੱਗੀ ਕਰ ਜਾਂਦੀ ਹੈ।
ਭਾਈ ਜਿਹੜਾ ਚੋਰ ਹੁੰਦਾ
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਘਰ ਦੇ ਵਿੱਚ ਮਹਿਲਾ ਰਹਿੰਦੀ ਹੈ। ਇਸ ਘਰ ਦੇ ਵਿੱਚ ਮਹਿਲਾ ਨੇ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਾਤਰਪੁਣੇ ਦੇ ਨਾਲ ਇੱਕ ਪਲਾਨ ਰਚਿਆ। ਪਲਾਨ ਰਚ ਕੇ ਜਿਹੜੇ ਕੀ ਹੈ ਚਾਰ ਪੰਜ ਬੰਦਿਆਂ ਨੂੰ ਆਪਣਾ ਠੱਗੀ ਠਗੋਰੀ ਦਾ ਸ਼ਿਕਾਰ ਬਣਾ ਕੇ ਲੱਖਾਂ ਰੁਪਏ ਠੱਗ ਕੇ ਆਪਣੇ ਘਰੇ ਅੰਦਰ ਬੈਠ ਗਈ। ਮਹਿਲਾ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਕਿਹਾ ਕਿ ਮੇਰੇ ਕੋਲ ਵੀਡੀਓ ਵੀ ਹੈਗੀਆਂ ਨੇ, ਮੇਰੇ ਕੋਲ ਸਾਰਾ ਪ੍ਰੂਫ ਹੈਗਾ, ਪਰ ਅ, ਜਿਹੜੇ ਆਰੋਪ ਜਿਹੜੇ ਕਿ ਦੂਜੇ ਵੱਲੋਂ ਲਾਏ ਜਾ ਰਹੇ ਆ, ਲੱਖਾਂ ਠੱਗੀ ਲੱਖਾਂ ਦੀ ਠੱਗੀ ਕੀਤੀ ਜਾ ਰਹੀ ਹੈ, ਉਹਦਾ ਕੌਣ ਜ਼ਿੰਮੇਦਾਰ ਹੈ, ਉਹਦੇ ਉਹਨਾਂ ਦੇ ਪੈਸੇ ਕੌਣ ਦੇਗਾ? ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ। ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਨੇ, ਮੌਕੇ ਤੇ ਪੁਲਿਸ ਪਹੁੰਚੀ ਹੈ, ਬਸਤੀ ਜੋਧੇਵਾਲ ਦੀ ਪੁਲਿਸ ਪਹੁੰਚੀ ਹੈ।
ਸਾਈਡ ਤੇ ਹੋ ਜਾਂਦੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਮਲਾ ਕੀ ਹੈ? ਇਹ ਕੀ
ਮਾਮਲਾ ਕੋਈ ਨਹੀਂ, ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣਾ। ਉਹ ਕਹਿੰਦੇ ਅਸੀਂ ਪੈਸੇ ਦਿੱਤੇ ਆ ਕੋਈ ਸੀਲ ਸੂਲ ਖਲਾਉਣ ਨੂੰ ਵੀ ਪੰਦਰਾਂ ਲੱਖ ਰੁਪਏ ਦਿੱਤਾ। ਆਂਟੀ ਕਹਿੰਦੀ ਮੈਂ ਲਿਆ ਨਹੀਂਗਾ ਕੋਈ।
ਸਰਕਾਰੀ ਸਰਕਾਰੀ ਅਹੁਦੇ ਤੇ ਸ਼ਹਿਰ ਤੇ ਪੈਸੇ ਠੱਗੇ ਨੇ।
ਅ, ਹਾਂਜੀ, ਕੋਈ ਕਿ ਹੁਣ ਇਹ ਨਹੀਂ ਪਤਾ ਲਿਆ ਕਿੰਨੇ ਕਿ ਰਲ ਕੇ ਲਿਆ, ਰੱਬ ਜਾਣੇ ਕੀ ਚੱਕਰ ਆ। ਉਹ ਕਹਿੰਦੀ ਮੈਂ ਲਿਆ ਨਹੀਂ, ਇਹ ਕਹਿੰਦੇ ਦਿੱਤਾ। ਠੀਕ ਹੈ।
ਤੁਸੀਂ ਕਿੰਨਾ ਕੁ ਸਹੀ ਸਮਝਦੇ ਹੋ ਇਸ ਨੂੰ?
ਨਹੀਂ ਯਾਰ, ਗੱਲ ਏਦਾਂ ਵਾ, ਸਹੀ ਤਾਂ ਵੇ ਕਿ ਦੋਨਾਂ ਧਿਰਾਂ ਦੀ ਸੁਣ ਕੇ ਗੱਲ ਬਈ ਬਣਨੀ ਹੈ, ਠੀਕ ਆ ਕਿ ਨਹੀਂ? ਹੁਣ ਸਹੀ, ਹੁਣ ਅੱਜ ਕੱਲ ਤੇ ਕੋਈ ਸਹੁੰ ਝੂਠੀਆਂ ਚੱਕੀ ਜਾਂਦੇ ਨੇ, ਠੀਕ ਆ ਕਿ ਨਹੀਂ? ਜਿਹੜਾ ਦੇਣ ਵਾਲਾ ਉਹ ਵੀ ਚੱਕ ਲੈਂਦਾ, ਲੈਣ ਵਾਲਾ ਚੱਕੇ। ਇਧਰੋਂ ਆਂਟੀ ਚੱਕੀ ਜਾਂਦੀ ਕੱਲ ਦੀਆਂ, ਠੀਕ ਹੈ ਕਿ ਨਹੀਂ? ਆਂਟੀ ਨੂੰ ਮੈਂ ਬੂਹਾ ਖ- ਮੈਂ ਗਿਆ ਸੀ ਕੰਮ, ਮੀਟਿੰਗ ਸੀ ਮੇਰੀ, ਮੈਂ ਮੀਟਿੰਗ ਤੋਂ ਆਇਆ, ਮੈਂ ਆਉਂਦਾ ਹੀ ਗੱਡੀ ਖੜੀ ਕਰਕੇ ਮੈਂ ਪਹਿਲਾਂ ਆਇਆ ਵੀ ਚੱਲ ਜੇ ਮੈਂ- ਇਹ ਮੈਂ ਹੁੰਦਾ ਨਾ, ਮੈਂ ਇੱਥੇ ਧਰਨਾ ਨਹੀਂ ਸੀ ਲੱਗਣ ਦੇਣਾ ਇਹਨਾਂ ਦਾ।
ਹੂੰ ਹੂੰ ਹੂੰ
ਗੱਲ ਮੈਂ ਬਹਿ ਕੇ ਆਂਟੀ ਨਾਲ ਕਰ ਲੈਣੀ ਸੀ, ਆਂਟੀ ਗੱਲ ਕੀ ਆ, ਬਹਿ ਕੇ ਗੱਲ ਬਣ- ਬਣਨੀ ਸੀ।
ਹੂੰ
ਹੁਣ ਆਂਟੀ ਨੂੰ ਕਹਿਣ ਦੇ, ਆਂਟੀ ਨੂੰ ਯਕੀਨ ਹੀ ਨਹੀਂ ਗਾ ਕਿ ਬੂਹੇ ਨਹੀਂ ਆਂਟੀ ਖੋਲਣ ਦੇ ਯਾਰ।
ਹੂੰ ਤੇ ਮਤਲਬ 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 ਗਲਤ ਨੇ?
ਅਸੀਂ ਤਾਂ ਮਹੱਲੇ ਦੇ ਆ ਯਾਰ, ਆਂਟੀ ਬੂਹੇ ਨਹੀਂ ਖੋਲਣ ਦੇ ਯਾਰ।
ਮਤਲਬ ਗਲਤ ਨੇ?
ਯਾਰ ਗਲਤ ਆ ਸਹੀ ਹੈ, ਰੱਬ ਜਾਣੇ ਤਾਂ ਗੁਰੂ ਮਹਾਰਾਜ ਜਾਣਦਾ। ਵੇਖ ਮੈਂ ਵੇਖ ਵੀਰੇ, ਮੈਂ ਨਾ ਮੈਂ ਮਹੱਲੇ ਦਾ ਦੇਖ ਬੰਦਾ ਵਾਂ ਵੀਰੇ, ਮੇਰਾ ਫਰਜ਼ ਬਣ- ਮੇਰਾ ਬਿਲਕੁਲ ਨਹੀਂ ਵਿਸ਼ਵਾਸ ਕਰਦੀ ਵੀ ਨਾ ਆਂਟੀ ਬੂਹਾ ਹੀ ਨਹੀਂ ਖੋਲਣ ਰਹੀ ਕੋਈ।
ਤੁਸੀਂ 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 ਦੇ ਮਹੱਲੇ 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 ਦੇ ਅਹੁਦੇਦਾਰ ਹੋ। ਹਾਂਜੀ ਹਾਂਜੀ, ਉਹੀ ਗੱਲ ਹੈ, ਵਿਸ਼ਵਾਸ ਹੋਣਾ ਚਾਹੀਦਾ ਇੱਕ ਮਹੱਲੇ ਤੇ, ਤੁਹਾਡੇ ਤੇ ਵੀ ਨਹੀਂ ਵਿਸ਼ਵਾਸ ਹੈਗਾ ਇਹਨਾਂ ਨੂੰ, ਤੇ ਮਤਲਬ ਗਲਤ ਨੇ।
ਅ- ਉਹਨਾਂ ਨੂੰ ਇੱਕ ਵਾਰੀ ਮੇਰੀ ਸੁਣੋ ਗੱਲ, ਮੈਂ ਆ ਸਾਰੇ ਬੰਦੇ ਨੂੰ ਮੈਂ ਇੱਕ ਮਿੰਟ ਸਹਿਗਲ ਸਾਹਿਬ ਇੱਕ ਮਿੰਟ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਉਣਾ ਨਹੀਂ ਵੀਰੇ ਕਿਸੇ ਨੇ। ਉਹ ਚੁੱਪ ਉੱਥੇ ਚਲ ਗਏ ਸਾਰੇ ਜਾਣੇ, ਕੋਈ ਇਹਨਾਂ ਇਹਨਾਂ ਦਾ ਇੱਕ ਵਾਰੀ ਮੰਨੀ ਗੱਲ। ਹੁਣ ਆਂਟੀ ਵੀ ਗੱਲ ਸੁਣ ਲਵੇ, ਗੱਲ ਤਾਂ ਬਹਿ ਕੇ ਹੱਲ ਹੋਣਾ ਕਿ ਨਹੀਂ?
ਹੂੰ ਹਾਂ, ਕਿਸ ਤਰ੍ਹਾਂ ਦੇ ਦਿਓ ਇਹ?
ਉਹ ਚੱਲ ਜਾ ਸਹਿਗਲ ਸਾਹਿਬ, ਤੁਸੀਂ ਜਾਓ ਉੱਥੇ।
ਸੋ ਬਿਲਕੁਲ ਇਹ ਤਮਾਮ ਤਸਵੀਰਾਂ ਨੇ, ਦੇਖਣਾ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ, ਕਿ ਇਹਨਾਂ ਦੇ ਪੈਸੇ ਵਾਪਸ ਆਣਗੇ ਜਾਂ ਮਿੱਟੀ ਹੋ ਜਾਣਗੇ। ਲਗਾਤਾਰ ਉਹ ਮਹਿਲਾ ਨੂੰ ਆਵਾਜ਼ ਲਗਾਈ ਜਾ ਰਹੀ ਹੈ ਉਸਦੇ ਘਰ ਦੇ ਬਾਹਰ ਤੋਂ ਕਿ ਬਾਹਰ ਆ ਜਾਓ, ਗੱਲਬਾਤ ਕਰੋ, ਨਿਬੇੜੋ ਸਾਰਾ ਜੋ ਵੀ ਮਾਮਲਾ ਵਾ, ਪਰ ਉਹਨਾਂ ਮਹਿਲਾ ਦੇ ਵੱਲੋਂ ਕੋਈ ਰਿਸਪੌਂਸ ਜਿਹੜਾ ਕਿ ਨਹੀਂ ਦਿੱਤਾ ਜਾ ਰਿਹਾ। ਪੁਲਿਸ ਵੀ ਪਹੁੰਚੀ ਹੈ ਜੋਧੇਵਾਲ ਥਾਣੇ ਦੀ। ਮੈਮ, ਮੈਂ ਯੁਵਮ ਯੁਵਮ ਬੇਰੀ ਗੱਲ ਕਰ ਰਿਹਾ ਸੀਗਾ, Ludhiana Live ਤੋਂ ਜਰਨਲਿਸਟ ਪੱਤਰਕਾਰ ਗੱਲ ਕਰ ਰਿਹਾ ਸੀਗਾ।
ਹਾਂਜੀ।
ਹਾਂਜੀ ਮੈਮ, ਤੁਹਾਡੇ ਘਰ ਦੇ ਬਾਹਰ ਕੁਝ ਲੋਕਾਂ ਨੇ ਧਰਨਾ ਲਾਇਆ, ਉਹਨਾਂ ਦਾ ਆਰੋਪ ਹੈ ਕਿ ਤੁਸੀਂ ਆਪਣੇ ਆਪ ਨੂੰ ਨੇਤਾ ਕਹਿਲਾਉਂਦੇ ਹੋ ਤੇ ਨਾਲ ਪ੍ਰਸ਼ਾਸਨ ਦੀ ਸ਼ਹਿ ਤੇ ਸਾਡੇ ਨਾਲ ਪੰਦਰਾਂ ਲੱਖ ਰੁਪਇਆ ਤੇ ਸਾਢੇ ਸੱਤ ਲੱਖ ਰੁਪਇਆ ਵੀ ਠੱਗੇ ਹੈ।
ਹਾਂ ਹਾਂ ਦੇਖੋ ਨਾ, ਨਹੀਂ ਸਰ, ਮੈਂ ਕੁਛ ਨਹੀਂ ਲਿਆ, ਮੈਂ ਤੁਹਾਨੂੰ ਵੀਡੀਓ ਪਾਉਂਦੀ ਆ ਜੋ ਸਰ ਦੇ ਨਾਲ ਇਹ ਹਮਲਾ ਕੀਤਾ।
ਤੁਸੀਂ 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 ਘਰ ਬਾਹਰ ਆ ਸਕਦੇ ਹੋ, ਆਪਣਾ ਬਿਆਨ ਦੇ ਸਕਦੇ ਹੋ ਸਾਨੂੰ ਕੀ ਪੂਰਾ ਮਾਮਲਾ ਹੈ?
ਨਹੀਂ, ਇਹ ਇਹ- ਇਹਨਾਂ ਨੇ ਮੇਰੀ ਜਾਨ, ਇਹਨਾਂ ਨੇ ਮਾਰ ਦੇਣਾ ਮੈਨੂੰ ਜਾਨੋਂ।
ਮੈਡਮ ਮੇਰੀ ਗੱਲ ਸੁਣੋ, ਅ- ਅਗਰ ਤੁਸੀਂ ਅਲਾਓ ਕਰਦੇ ਹੋ ਸਾਨੂੰ ਅੰਦਰ ਆਉਣ ਦਾ ਤੇ ਤੁਸੀਂ ਅ, ਕਰ ਸਕਦੇ ਹੋ, ਨਹੀਂ ਤਾਂ ਅਦਰਵਾਈਜ਼ ਤੁਸੀਂ ਸਾਨੂੰ ਫੋਨ ਤੇ ਬਿਆਨ ਦੇ ਦਿਓ।
ਹਾਂ
ਕੀ ਮਾਮਲਾ ਕੀ ਹੈ ਪੂਰਾ, ਇੱਕ ਇੱਕ ਕਹਾਣੀ ਕਿੱਥੋਂ ਸ਼ੁਰੂ ਹੋਈ, ਮਾਮਲਾ ਕਿੱਥੋਂ ਸ਼ੁਰੂ ਹੋਇਆ?
ਹਾਂ ਸਰ, ਫੋਨ ਤੇ ਦਿੰਦੇ। ਸਰ ਕੁਛ ਨਹੀਂ, ਇਹ ਮੈਨੂੰ ਕਹਿੰਦੇ ਸੀ ਕਾਰਪੋਰੇਸ਼ਨ ਸਾਡਾ ਕੰਮ ਕਰਾ ਦਿਓ।
ਹਾਂਜੀ।
ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਕੋਈ ਮੈਂ ਇਹਨਾਂ ਨੂੰ ਇੱਕ ਵਕੀਲ ਕਰਕੇ ਦਿੱਤਾ ਇਹਨਾਂ ਨੂੰ।
ਅੱਛਾ ਜੀ।
ਮੈਂ ਕਿਹਾ ਤੁਸੀਂ ਸਟੇ ਲੈ ਲਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਮੈਂ ਕਿਹਾ ਮੈਂ ਇਹਨਾਂ ਨਾਲ ਜਾਂਦੀ ਰਹੀ, ਇੱਕ ਮਹੀਨਾ ਤੱਕ ਇਹਨਾਂ ਨਾਲ ਜਾਂਦੀ ਰਹੀ ਮੈਂ। ਇਹ ਕਹਿੰਦੇ ਸਾਡੀਆਂ ਸੀਲਾਂ ਖੁਲਾਓ, ਮੈਂ ਕਿਹਾ ਮੈਂ ਨਹੀਂ ਖੁਲਾ ਸਕਦੀ।
ਜੀ। ਅੱਛਾ ਜੀ।
ਮੈਂ ਤੁਹਾਡੀ ਸੀਲਾਂ ਕਿੱਦਾਂ ਖੁਲਾਉਂਗੀ? ਇਹ ਤਾਂ ਯੋਧੇ ਵਾਸਤੇ ਪੀਰਾਂ ਜਗ੍ਹਾ ਸੀ, ਇਹ ਤਾਂ ਕਾਰਪੋਰੇਸ਼ਨ ਦਾ ਇੰਟਰਵਿਊ ਕੋਈ ਨਹੀਂ ਛੱਡਦਾ।
ਹੂੰ
ਮੈਂ ਕਿਹਾ ਤਾਂ ਕਹਿੰਦੇ ਅਹ, ਅੱਛਾ
ਉਹ ਜਗ੍ਹਾ ਉਹ ਉਹ ਜਿਹੜੀ ਉਹ ਜਿਹੜੀ ਸੀਲ ਜਗ੍ਹਾ ਲੱਗੀ ਸੀਗੀ, ਉਹ ਜਗ੍ਹਾ ਉਹ ਜਗ੍ਹਾ ਕਾਹਦੀ ਸੀਗੀ?
ਬਾਹਰ ਖੜੇ ਹੋ। ਉਹ ਇਹਨਾਂ ਨੇ ਨਕਸ਼ਾ ਨਹੀਂ ਪਾਸ ਕਰਾਇਆ ਸੀ।
ਨਹੀਂ, ਨਕਸ਼ਾ ਪਾਸ ਹੋਣਾ ਨਾ ਹੋਣਾ ਅ, ਉਹ ਤਾਂ ਪ੍ਰਸ਼ਾਸਨ ਦਾ ਕੰਮ ਹੈ।
ਹਾਂਜੀ। ਨਹੀਂ ਨਹੀਂ, ਉਹ ਉਹ
ਤੁਸੀਂ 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 ਕਹਿ ਰਹੇ ਹੋ, ਉਹਨਾਂ ਨੂੰ ਕਹਿ ਰਹੇ ਹੋ, ਉਹਨਾਂ ਦੇ ਵੱਲੋਂ ਇਹ ਕਹਿਣਾ ਹੋਇਆ, ਤੁਹਾਡੇ ਤੇ ਆਰੋਪ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਸੀਲ ਖਲਵਾ ਦਿੰਦੀ, ਮੈਨੂੰ ਦੋ ਲੱਖ ਰੁਪਏ ਦੇ ਦਿਓ।
ਹਾਂ,
ਉਹਨਾਂ ਤੁਸੀਂ ਦੋ ਲੱਖ ਰੁਪਏ ਲੈ ਵੀ ਗਏ।
ਨਹੀਂ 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 ਸਰ, ਮੇਰੇ ਤੇ ਬਿਲ- ਬਿਲਕੁਲ ਸਰ, ਬਿਲਕੁਲ ਬਲੇਮ ਆ, ਮੈਨੂੰ ਦੋ ਲੱਖ ਦਾ ਪ੍ਰੂਫ ਦੇ।
ਮੈਂ ਉਹੀ ਤੁਹਾਨੂੰ ਪੁੱਛ ਰਿਹਾ ਨਾ, ਤੁਹਾਨੂੰ ਜਗ੍ਹਾ ਦਾ ਨਾਮ ਪਤਾ ਵਾ?
ਹਾਂਜੀ।
ਸਰ, ਮੈਨੂੰ ਇਹਨਾਂ ਦੇ ਇਹਨਾਂ ਦੇ ਘਰ ਦੇ ਕੋਲ ਜਗ੍ਹਾ ਆ ਜਿਹੜੀ ਸੀਲ ਹੋਈ ਆ।
ਨਹੀਂ, ਤੁਹਾਨੂੰ ਜਗ੍ਹਾ ਪਤਾ ਉਹ ਕਿਹੜੀ ਕਾਹਦੀ ਜਗ੍ਹਾ ਸੀਗੀ, ਕਿਉਂ ਖੋਲੀ ਸੀ ਉਹਨਾਂ, ਕਿਉਂ ਬਣਾਈ ਸੀ ਜਗ੍ਹਾ ਉੱਤੇ?
ਨਹੀਂ, ਖੋਲੀ ਨਹੀਂ ਸੀ, ਉੱਥੇ ਇਹਨਾਂ ਨੇ ਮਕਾਨ ਪਾਇਆ। ਇਹ ਕਹਿੰਦੇ ਸਾਡਾ
ਕਾਹਦਾ ਮਕਾਨ ਦੇ ਵਿੱਚ ਕੀ ਕੀ ਸੀਗਾ? ਕੁਆਟਰ ਸੀਗੇ, ਪੀਜੀ ਸੀਗਾ, ਕੀ ਸੀਗਾ?
ਹਾਂਜੀ, ਪੈਂਤੀ ਪੈਂਤੀ ਕੁਆਟਰ ਬਣਾਏ ਹੋਏ ਇਹਨਾਂ ਨੇ।
ਹਾਂਜੀ,
ਪੈਂਤੀ ਤੀਹ ਪੈਂਤੀ ਪਤਾ ਨਹੀਂ ਕੁਆਟਰ ਬਣਾਏ ਹੋਏ ਆ।
ਇਹ ਤਾਂ ਮੈਂ ਦੱਸਿਆ ਤੁਹਾਨੂੰ ਕੁਆਟਰ, ਤਾਂ ਤੁਹਾਨੂੰ ਤਾਂ ਪਤਾ ਨਹੀਂ ਸੀਗਾ।
ਸਰ, ਮੈਂ ਤਾਂ ਦੇਖ ਕੇ ਆਈ ਹਾਂ ਉੱਥੇ ਜਾ ਕੇ ਕਿੰਨੀ ਵਾਰ।
ਨਹੀਂ, ਜੇ ਤੁਹਾਨੂੰ ਪਤਾ ਹੁੰਦਾ ਤਾਂ ਤੁਸੀਂ ਪਹਿਲੇ ਦੱਸ ਦਿੰਦੇ ਨਾ ਸਾਨੂੰ ਫਿਰ।
ਹਾਂਜੀ ਸਰ, ਮੈਂ ਦੇਖ ਕੇ ਆਈ ਹੋਈ ਹਾਂ ਕੁਆਟਰ ਸਾਰੇ।
ਨਹੀਂ, ਕੁਆਟਰ ਦੇ ਕੇ ਫਿਰ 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 ਤੁਸੀਂ ਪ੍ਰਸ਼ਾਸਨ ਦੀ ਉਲੰਘਣਾ ਕਰਦੇ ਨਿਯਮਾਂ ਦੀ, ਤੁਸੀਂ ਰਿਸ਼ਵਤ ਲੈ ਕੇ ਦੋ ਲੱਖ ਰੁਪਏ ਲੈ ਕੇ ਇਹਨਾਂ ਕੋਲੋਂ।
ਹਾਂਜੀ ਸਰ, ਮੈਂ ਕੋਈ ਪੈਸਾ ਨਹੀਂ ਲਿਆ। ਤੁਸੀਂ ਦੇਖੋ, ਮੇਰੇ ਤੇ ਕੋਈ ਬਲੇਮ ਨਹੀਂ ਸਰ ਲਾ ਸਕਦੇ।
ਉਹਨਾਂ ਕੋ ਸੀਸੀਟੀਵੀ ਮੈਡਮ ਆਏ ਆ, ਕੈਮਰੇ ਔਨ ਕੈਮਰੇ ਦੇ ਵਿੱਚ ਉਹਨਾਂ ਕੋਲ ਹੈਗੇ, ਉਹਨਾਂ ਕੋਲ ਪ੍ਰੂਫ ਹੈਗਾ ਵਾ, ਉਹ ਕਹਿ ਰਹੇ ਆ।
ਸਰ, ਮੇਰੀ ਗੱਲ ਸੁਣੋ, ਤੁਸੀਂ ਸਭ ਦੀ ਸੁਣਦੇ ਆ, ਸੁਣਦੇ ਆ ਨਾ?
ਮੈਂ ਹਾਂਜੀ ਹਾਂਜੀ ਹਾਂਜੀ।
ਮੇਰੀ ਸੁਣੋ, ਸੁਣੋ ਸਰ, ਇਹਨਾਂ ਨੇ ਸਾਡੇ ਤੇ ਆ ਕੇ ਪਰਸੋਂ ਅਟੈਕ ਕੀਤਾ, ਹਮਲਾ ਕੀਤਾ ਇਹਨਾਂ ਨੇ।
ਅੱਛਾ ਜੀ, ਕਿੱਥੇ ਕੀਤਾ ਹਮਲਾ ਜੀ?
ਤੁਹਾਨੂੰ ਵੀਡੀਓ ਸਾਡੇ ਘਰ ਆ ਕੇ, ਸਾਨੂੰ ਘਰ ਆ ਕੇ।
ਅੱਛਾ ਜੀ, ਉਹਦੀ ਕੋਈ ਸੀਸੀਟੀਵੀ ਵਗੈਰਾ ਹੈਗੀ, ਕੋਈ ਪ੍ਰੂਫ ਵਗੈਰਾ ਹੈ?
ਹਾਂਜੀ, ਮੇਰੇ ਕੋਲ ਵੀਡੀਓ ਹੈਗੀ ਆ। ਸਾਡੇ ਘਰ ਆ ਕੇ ਇਹਨਾਂ ਨੇ ਕੁੱਟਮਾਰ ਕੀਤੀ ਆ ਔਰ ਮੈਨੂੰ ਇਹ ਕਹਿੰਦੇ ਸੀ ਤੂੰ ਇੱਕ ਸਟੈਂਪ ਪੇਪਰ ਤੇ ਸਾਈਨ ਕਰ, ਮੈਂ ਪੰਦਰਾਂ ਲੱਖ ਰੁਪਈਆ ਲਿਆ। ਮੈਂ ਕਿਹਾ ਮੈਂ ਨਹੀਂ ਕਰਨੀ।
ਅੱਛਾ ਜੀ,
ਹਾਂਜੀ ਸਰ, ਕੋਈ ਜ਼ਬਰਦਸਤੀ ਕਿਸੇ ਕੋਈ ਏਦਾਂ ਕਰਾਊਗਾ ਤਾਂ ਮੈਂ ਕਰੂੰਗੀ।
ਪੰਦਰਾਂ ਲੱਖ ਰੁਪਇਆ ਵੀ ਲਿਆ ਗਿਆ ਵਾ। ਤੁਸੀਂ ਕੋਈ ਇਦਾਂ ਦਾ ਕੰਮ ਕਰਾਉਣ ਦੇ ਲਈ, ਨਕਸ਼ਾ ਨੁਕਸ਼ਾ ਪਾਸ ਕਰਾਉਣ ਦੇ ਲਈ
ਹਾਂਜੀ, ਨਕਸ਼ਾ ਮੈਂ ਕਾਹਤੇ ਪਾਸ ਕਰਾ ਸਕਦੀ ਹਾਂ? ਮੈਂ ਕਿੱਥੋਂ ਕਰਾ ਸਕਦੀ?
ਤੁਸੀਂ ਕਿਹਾ ਕਿ ਮੈਂ ਨੇਤਾ ਵਾਂ ਕਾਂਗਰਸ ਦੀ, ਮੈਂ ਪ੍ਰਧਾਨ ਆ।
ਨਹੀਂ, ਮੈਂ ਕੋਈ ਮੈਂ ਕੋਈ ਕਾਂਗਰਸੀ ਨੇਤਾ ਨਹੀਂ, ਇਹ ਬਦਨਾਮ ਕਰਦੇ ਆ। ਹਾਂਜੀ,
ਤੁਹਾਡੇ ਕੋਲ ਕਿਹੜੀ ਵੀਡੀਓ ਹੈ? ਤੁਸੀਂ ਆਪਣੀ ਮੀਡੀਆ ਨੂੰ ਪ੍ਰੋਵਾਈਡ ਕਰਾ ਸਕਦੇ ਹੋ ਕਿ ਨਹੀਂ?
ਮੈਂ ਤਾਂ ਹਾਂਜੀ, ਮੈਂ ਤੁਹਾਨੂੰ ਹੁਣੀ ਪਾਉਣੀ ਆ।
ਚਲੋ, ਇਸ ਨੰਬਰ ਤੇ ਪਾ ਦਿਓ। ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਹੈ, ਪਾਉਣੀ ਹੈ ਜੀ।
ਸੋ ਇਹ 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 ਲੇਡੀ ਹੈ ਜਿਹਦੇ ਜਿਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਬਿਲਕੁਲ ਪੈਸੇ ਨਹੀਂ ਠੱਗੇ ਹੈਗੇ। ਜਿਹੜੇ ਦੂਜੀ ਪਹਿਲੀ ਪਾਰਟੀ ਹੈ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਦੋ ਲੱਖ ਰੁਪਇਆ ਜਿਹੜੇ ਕਿ ਠੱਗਿਆ ਗਿਆ ਮੇਰੇ ਕੋਲੋਂ ਤੇ ਉਸ ਤੋਂ ਬਾਅਦ ਪੰਦਰਾਂ ਲੱਖ ਰੁਪਇਆ ਦੁਬਾਰਾ ਠੱਗਿਆ ਗਿਆ। ਬਿਲਕੁਲ ਮਹਿਲਾ ਦੇ ਵੱਲੋਂ ਗੇਟ ਨਹੀਂ ਖੋਲਿਆ ਗਿਆ। ਦੇਖ ਸਕਦੇ ਹੋ ਕਿ ਘਰ ਦੇ ਬਾਹਰ ਜਿਹੜੇ ਕੀ ਹੈ ਪੁਲਿਸ ਤੈਨਾਤ ਸੀ, ਪੁਲਿਸ ਬਾਰ-ਬਾਰ ਫੋਨ ਲਾ ਰਹੀ ਸੀਗੀ, ਕਿਹਾ ਜਾ ਰਿਹਾ ਸੀਗਾ ਕਿ ਬਾਹਰ ਆਓ, ਅਸੀਂ ਤੁਹਾਡੇ ਮਸਲੇ ਹੱਲ ਕਰੀਏ, ਪਰ ਬਿਲਕੁਲ ਮਹਿਲਾ ਦੇ ਵੱਲੋਂ ਬਾਹਰ ਨਹੀਂ ਆਏਗਾ। ਜਦੋਂ ਸੁਖਦੇਵ ਬਾਵਾ ਜਿਹੜੇ ਕਿ ਕੌਂਸਲਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਮੇਰਾ ਕੋਈ ਵੀ ਇਹਦੇ ਨਾਲ ਲਿੰਕ ਨਹੀਂ ਹੈਗਾ, ਮੇਰਾ ਕੋਈ ਵੀ ਇਹਨਾਂ ਕੋਈ ਸੰਬੰਧ ਨਹੀਂ ਹੈਗਾ, ਮੇਰਾ ਇਸ ਵਿੱਚ ਕੋਈ ਰੋਲ ਨਹੀਂ ਹੈਗਾ। ਹੁਣ ਪੁਲਿਸ ਭਾਈ ਸਰ ਬਾਹਰ ਨਹੀਂ ਆਈ ਮਹਿਲਾ, ਕੋਈ ਗੱਲਬਾਤ ਹੋਈ ਫੋਨ ਤੇ ਕੁਝ?
ਬਾਕੀ ਫੋਨ ਤੇ ਗੱਲ ਹੋਈ ਹੈ, ਕਹਿੰਦੇ ਕੱਲ ਨੂੰ ਗਿਆਰਾਂ ਵਜੇ ਸੁਖਦੇਵ ਬਾਵਾ ਨੂੰ ਨਾਲ ਲੈ ਕੇ ਥਾਣੇ ਆ ਜੂਗੀ ਮੈਂ।
ਹੂੰ ਜੀ। ਅੱਛਾ ਸਰ,
ਅਹ ਬਾਕੀ ਜਦੋਂ ਥਾਣੇ ਆਊਗੀ ਉਦੋਂ ਬਹਿ ਕੇ ਗੱਲ ਹੋ ਜੂਗੀ ਜੋ ਵੀ ਹੈਗਾ।
ਹੂੰ ਅੱਛਾ ਸਰ, ਤਿੰਨ ਦਿਨ ਤੋਂ ਲਗਾਤਾਰ ਕੋਈ ਕਾਰਵਾਈ ਨਹੀਂ, ਕਿਉਂ ਤਿੰਨ ਦਿਨ ਤੋਂ ਕੋਈ ਨਹੀਂ ਬੁਲਾਇਆ ਗਿਆ ਇਹਨਾਂ ਨੂੰ ਕੋਈ ਵੀ?
ਬੁਲਾਇਆ ਦੋਵਾਂ ਪਾਰਟੀਆਂ ਨੂੰ, ਐਸ ਐਚ ਸਾਹਿਬ ਨੇ ਬੁਲਾਇਆ ਸੀਗਾ, ਆਈ ਨਹੀਂ ਮੌਕੇ ਤੇ ਉਹ।
ਹੂੰ ਹੂੰ
ਜਦੋਂ ਵੀ ਆਉਂਦੀ ਹੈ ਫਿਰ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਠੀਕ ਹੈ ਜੀ। ਸੋ ਬਿਲਕੁਲ ਜੀ,
ਦੋਵੇਂ ਪਾਰਟੀਆਂ ਨੂੰ ਸਾਹਮਣੇ ਕਰਕੇ ਨਾ ਫਿਰ ਕਾਰਵਾਈ ਕੀਤੀ ਜਾਊਗੀ।
ਠੀਕ ਹੈ। ਸੋ ਬਿਲਕੁਲ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਾਰਵਾਈ ਜਿਹੜੀ ਕੀ ਹੈ ਬਿਲਕੁਲ ਅਮਲ ਦੇ ਵਿੱਚ ਲਿਆਂਦੀ ਜਾਏਗੀ, ਜਿਹੜਾ ਗਲਤ ਹੋਏਗਾ ਉੱਤੇ ਜਿਹੜੀ ਕੀ ਹੈ ਕੜੀ ਤੋਂ ਕੜੀ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਏਗੀ ਤੇ ਉਹਨੂੰ ਸਜ਼ਾ ਜ਼ਰੂਰ ਦਿੱਤੀ ਜਾਏਗੀ। ਜੁੜੇ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।